ਬਾਬਾ ਜੀ, ਅੱਜ ਸਾਰੀ ਸੰਗਤ ਤੁਹਾਨੂੰ ਮੰਨਣ ਵਾਲੀ ਬੈਠੀ ਹੈ।
ਸਾਰਿਆਂ ਦਾ ਵਿਸ਼ਵਾਸ ਹੈ ਕਿ ਤੁਸੀਂ ਇੱਕ ਨਾ ਇੱਕ ਦਿਨ ਸਭ ਕੁਝ ਠੀਕ ਕਰ ਹੀ ਦੇਣਾ ਹੈ।
ਅੱਜ ਜਿਹੜਾ ਵੀ ਪਿਆਰ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੇ,
ਉਹਨਾਂ ਦੇ ਘਰ 'ਚ ਹਮੇਸ਼ਾ ਬਰਕਤਾਂ ਲਾ ਕੇ ਰੱਖਣਾ ਬਾਬਾ ਜੀ,
ਕਿਉਂਕਿ ਤੁਹਾਡਾ ਨਾਮ ਲੈਣ ਵਾਲੇ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਨੇ।
ਇੱਕ ਵਾਰੀ ਸਾਰੇ ਪਿਆਰ ਨਾਲ ਬੋਲੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਜੀ ਦਾ ਨਾਮ ਲੈਣ ਨਾਲ ਹਰ ਡਰ ਖਤਮ ਹੋ ਜਾਂਦਾ ਜੀ। ਦਿਲ ਨੂੰ ਇਹ ਜਿਹੜੀਆਂ ਫਿਕਰਾਂ ਰੋਜ਼ ਸਤਾਉਂਦੀਆਂ ਨੇ ਕਿ ਕੱਲ ਕੀ ਹੋਣਾ ਸਾਡੇ ਨਾਲ, ਇਹ ਸਿਰਫ ਉਦੋਂ ਤੱਕ ਹੀ ਜੇ ਜਦੋਂ ਤੱਕ ਆਪਣਾ ਹੱਥ ਦੁਨੀਆ ਦੇ ਹੱਥ ਵਿੱਚ ਰੱਖਿਆ ਆ। ਜਦੋਂ ਅਸੀਂ ਆਪਣਾ ਹੱਥ ਬਾਬਾ ਜੀ ਦੇ ਹੱਥ ਤੇ ਰੱਖ ਦਿੱਤਾ, ਫਿਰ ਸਾਡੀਆਂ ਸਾਰੀਆਂ ਫਿਕਰਾਂ ਖਤਮ ਹੋ ਜਾਣੀਆਂ ਜੀ, ਕਿਉਂਕਿ ਜਿਹਦੇ ਤੇ ਬਾਬਾ ਜੀ ਕਿਰਪਾ ਕਰ ਦੇਣ, ਉਹਦੇ ਰਸਤੇ ਫਿਰ ਕਿਸਨੇ ਬੰਦ ਕਰਨੇ ਜੀ ਇੱਥੇ। ਜਦੋਂ ਬਾਬਾ ਜੀ ਨਾਲ ਯਾਰੀ ਲੱਗ ਹੀ ਗਈ, ਫਿਰ ਫਿਕਰਾਂ ਛੱਡ ਦੋ। ਬਾਕੀ ਯਾਰੀਆਂ ਦੇ ਵਿੱਚ ਜ਼ਰੂਰ ਧੋਖੇ ਮਿਲ ਸਕਦੇ ਜੇ, ਪਰ ਇੱਥੋਂ ਕਦੀ ਵੀ ਧੋਖਾ ਨਹੀਂ ਜੇ ਮਿਲਣਾ। ਜਿਹੜੇ ਸਵੇਰੇ ਉੱਠਦੇ ਹੀ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਆ ਨਾ, ਉਹਨਾਂ ਦੇ ਘਰ ਹਮੇਸ਼ਾ ਭਰੇ ਰਹਿੰਦੇ ਜੇ। ਜਿਨ੍ਹਾਂ ਦੀ ਜ਼ਿੰਦਗੀ ਬਾਬਾ ਦੀਪ ਸਿੰਘ ਜੀ ਦੇ ਨਾਮ ਨਾਲ ਚੱਲਦੀ ਹੈ ਨਾ, ਉਹਨਾਂ ਦੀ ਜ਼ਿੰਦਗੀ ਵਿੱਚ ਕਦੀ ਥੋੜ ਨਹੀਂ ਜੇ ਕੋਈ ਰਹਿੰਦੀ। ਯਕੀਨ ਮੰਨਿਓ, ਜਦੋਂ ਤੁਸੀਂ ਬੰਦਗੀ ਦੇ ਰਾਹ ਤੇ ਤੁਰਦੇ ਹੋ ਤੇ ਉਸਨੇ ਤੁਹਾਨੂੰ ਕਿਸੇ ਦੇ ਅੱਗੇ ਝੁਕਣ ਨਹੀਂ ਦੇਣਾ। ਬਾਬਾ ਜੀ ਨੇ ਹਮੇਸ਼ਾ ਤੁਹਾਡੀ ਲਾਜ ਰੱਖਣੀ ਜੇ।